ਹੈਂ? ਉਹ ਯਾਰ ਗੱਲ ਤਾਂ ਇਹ ਆ, ਇਹਨੂੰ ਮੈਂ ਪੈਂਤੀ ਲਾਤਾ, ਉਹ ਪੱਚੀ ਦੀ ਮੰਗਦਾ, ਦੱਸ ਕੀ ਕਰਕੇ। ਇਹ ਕਹਿੰਦਾ ਪੰਜਾਹ ਦੀ ਵਿਚਾਲੇ ਆ ਕੰਮ। ਹਾਂ, ਉਹੀ ਤਾਂ ਗੱਲ ਕਰਦੇ। ਮੈਂ ਤੇਰੀ ਬਾੜੀ ਤਾਂ ਨਹੀਂ ਕਰਦਾ ਕੋਈ ਕਹਿਣ ਵਾਲਾ ਕੋਈ ਗੱਲ ਫੇਰ। ਉਹ ਖਾਨ ਸਾਹਿਬ ਉਰੇ ਆ, ਉਰੇ ਪਹਿਲਾਂ ਮੇਰੀ ਗੱਲ ਤਾਂ ਸੁਣ ਲੈ, ਤਾਂ ਤੈਨੂੰ ਪਤਾ ਲੱਗ ਜੂ।
ਜਾਇਜ਼ ਮੈਂ
ਜਾਇਜ਼ ਕਿੰਨੇ ਦੀ ਰੁਪਈਏ ਦੀ ਲੈ ਕੇ ਰਾਜੀ ਮੈਂ?
ਮੈਂ ਬੀਸ
ਲੈ ਦੱਸ।
ਮਰਜ਼ੀ
ਇਹ ਤਾਂ ਗਾਹਕਾਂ ਨੇ ਗਾਹਕਾਂ ਨੇ ਤਾਂ ਆਉਣਾ, ਪਰ ਗੱਲ ਇਹ ਆ ਵੀ ਮੈਂ ਕਿ ਜੇ ਤੇਰੇ ਦਿਮਾਗ 'ਚ ਮੈਂ ਤਾਂ ਦਸ ਹਜ਼ਾਰ ਮੂਹਰੇ ਹੀ ਆ ਇਹਦੇ ਨਾਲ ਭਾਈ।
ਚਾਰ ਚਾਰ ਦੇਖ ਲੈ।
ਹਲੋ ਕਰ ਦੇਣ ਜੀ, ਮੈਂ ਕਹਿੰਦਾ ਜਿਵੇਂ ਤੈਨੂੰ ਮੈਂ ਕਹਿੰਦਾ।
ਤੇ ਹੋਣੀ ਨਹੀਂ, ਫਾਇਦਾ ਨਹੀਂ। ਮੈਂ ਤੁਹਾਨੂੰ ਤੇ ਤਾਂ ਤੇਰੀ ਪੜ੍ਹਾਈ ਦਾ ਕਰਾਉਂਦਾ ਮੇਰੇ ਕੋਲ ਬਾਲੇ ਲਾਈ ਦਸ ਦੀ ਗੱਲ।
ਕਾੜ ਮੰਗਦਾ, ਤੂੰ ਦੱਸ ਦੇ।
ਨਾ।
ਇਹ ਵੀ ਡੇਢ ਮੰਗਦੇ ਤਾਂ ਫਿਰ
ਤੂੰ ਵੀ ਦੱਸੇਗਾ ਸਾਨੂੰ ਕਿਹੜਾ।
ਇੱਕ ਦੱਸ ਦੇ, ਇੱਕ ਦੱਸ ਦੇ।
ਹੈ?
ਹੂੰ ਇਹ ਤਾਂ ਨੱਬੇ ਹੀ ਲਊਗਾ ਜੇ ਕੋਈ ਜਾਣਾ।
ਇਹਦੇ ਸਾਡੇ ਕੋਲ ਸੱਤ ਪਾ
ਉਹ ਗੱਲ ਵਾਲਾ ਕਰ ਦੇ ਕਿਸੇ ਜਿਹਾ।
ਸਾਹਮਣੇ। ਹਾਂ, ਮੈਂ ਤੁਹਾਨੂੰ ਦੱਸਿਆ ਤਾਂ ਹੈਗਾ, ਮੈਂ ਤਾਂ ਪਹਿਲਾਂ ਹੀ ਜਵਾਬ ਨਹੀਂ ਦਿੱਤਾ, ਫਾਇਦਾ ਕਿਆ?
ਜਿਵੇਂ ਮੈਂ ਉਹ ਯਾਰ ਜਵਾਬ ਹੀ ਹੈ ਯਾਰ, ਹੁਣ ਤੇਰਾ ਤਾਂ ਜਵਾਬ ਹੀ ਆ।
ਨਹੀਂ ਰੇਟ ਦੀ ਫਿਰ ਫਾਇਦਾ ਕੀ? ਜੇ ਤਾਂ ਹੁੰਦਾ ਮੈਂ ਵਪਾਰੀ ਨਾਲ,
ਉਹ ਵੀਹ ਪੱਚੀ ਤੇਰੇ ਬਾਅਦ ਆ, ਤੂੰ ਪੰਜਾਹ ਤੋਂ ਨਹੀਂ ਘਟਦਾ, ਹੁਣ ਦੱਸ ਕਿੱਧਰ ਨੂੰ ਜਾ ਕੇ।
ਮੈਂ ਤੈਨੂੰ ਕਹਿੰਦੇ ਪੰਜਾਹ ਨੂੰ ਲੈ ਜਾ।
ਲੈ ਜਿਵੇਂ ਤੈਨੂੰ ਮੈਂ ਕਹਿੰਦਾ, ਮੈਂ ਜੇ ਫੜ ਜੇ ਤਾਂ ਫੜਾ ਦੂੰਗਾ, ਨਹੀਂ ਤਾਂ
ਦੱਸ ਦੇ ਮੈਨੂੰ ਇੱਕ ਇੱਥੇ ਦੱਸ ਦੇ, ਤੂੰ ਫੜ ਕੀ ਜਾਂਦਾ।
ਜਿਵੇਂ ਮੈਂ ਤੈਨੂੰ ਕਿਹਾ ਸੀ
ਤੂੰ ਤਾਂ ਰੇਟ ਦੱਸ ਦੇ ਜਿਵੇਂ ਇਹ ਬਣ ਵੀ ਰਹੇ ਵੀ ਪੜ੍ਹਾਈ ਨਾ ਕਰ ਜਾ ਜਾ।
ਪੈਂਤੀ ਦੀ। ਫਿਰ ਹੋਰ ਕਿੰਨੇ ਦੀ ਵੇਚੇਗਾ?
ਮੈਂ ਤੈਨੂੰ ਕਹਿੰਦੇ ਡੇਢ ਦੀ ਬਸ ਇੱਕੋ ਹੀ।
ਤੂੰ ਤਾਂ ਲਖੀਰ ਕੱਢੀ ਬੈਠਾ ਡੇਢ ਵਾਲੀ ਯਾਰ। ਚਲੋ ਜੀ, ਇਹ ਨੀ-
ਹੁੰਦੀ ਨਹੀਂ ਐਵੇਂ ਮੱਤੇ ਕਿਉਂ ਉਹ ਬਣਾਈ ਰੱਖੀ ਫੈਸਲਾ ਯਾਰ।
ਮੇਰੀ ਗੱਲ ਮੇਰੀ ਗੱਲ ਤਾਂ ਸੁਣ ਲਾ। ਇੱਥੇ ਬੈਠੇ ਦੇ ਕੋਲ ਇਹਨੂੰ ਪੈਂਦਾ ਖਰਚਾ ਪੈਂਦਾ ਇਹਨੂੰ। ਮਹਿੰਦਰ ਕਹਿੰਦਾ ਵੀ ਇੱਕ ਤੀਹ ਦੀ ਦੇਣੀ,
ਦਾ ਵੀ
ਬੋਡੀ ਤੋਂ ਲੱਗੀ ਜਾਂਦਾ ਹੈ, ਬੋਡੀ ਤੋਂ ਲੱਗੀ ਜਾਂਦਾ ਹੈ। ਫੜਾਉਣ ਦਾ ਮੈਂ ਉਹਦੀ ਤੈਨੂੰ ਕੋਈ, ਤੂੰ ਮੇਰਾ ਦੁਸ਼ਮਣ ਨਹੀਂ, ਸਮਝ ਗਿਆ ਕਿ ਨਾ?
ਜਾ ਜਾ ਲੰਘ ਦੇ।
ਨਹੀਂ ਹੁੰਦੀ,
ਪੰਜ ਉੱਤੇ ਕਰ ਦੇਣੇ ਯਾਰ।
ਨਹੀਂ ਹੁੰਦੀ।
ਦੇਖ ਲੈ ਫਿਰ ਕਿੰਨੇ ਦੀ ਲਾਸਟ ਕੀ ਹੈ ਪੰਮਿਆ ਯਾਰ?
ਉਹ ਦੁਸ਼ਮਣ ਨੇ ਯਾਰ, ਉਹ ਵੀ ਆਪਣੇ ਬੰਦੇ ਨੇ। ਲਾਸਟ ਤੈਨੂੰ ਤੀਹ ਦੀ ਕੇ ਇਹ ਤੇ
ਤੀਹ ਵਾਲਾ ਹੈ ਨਹੀਂ ਵਜਨ ਵਜੂਦ, ਪੂਛ ਵੀ ਲੰਡੀ ਆ।
ਇਹ ਨਹੀਂ ਫਿਰ ਆਪਾਂ ਸਿੱਟ ਕੇ ਨਹੀਂ ਆਣੀ ਨਾ, ਆਪਾਂ ਨੂੰ ਪਤਾ ਦੁੱਧ ਦੀ ਤੈਨੂੰ ਜਿਹੜੀ ਗੱਲ ਕਹਿਤੀ ਤਾਂ ਉਹੀ ਨਿਕਲੂ।
दूध तो तू चौदह बता रिया,
हाँ
ਦਸ ਦੇ ਦੇ।
दस नौ दे तो बहुत है।
ਬਹੁਤ
पाँच तो ले जाइए, नौ
मेरी बात सुन,
पाँच तो ले।
ਮੇਰੀ ਬਾਤ ਸੁਣ, ਮੰਡੀ ਵਾਲਿਆਂ ਚ ਲਿਖਾਉਣਾ ਤੂੰ
ਉਹ ਮੈਂ ਜਾਇਜ਼
ਚੌਦਾਂ ਦੀ ਮੈਂ ਦੇ ਤਾਂ ਸਾਰੇ ਪੈਸੇ ਨਹੀਂ, ਦੋ ਲਊ।
ਉਹ ਲਾਸਟ ਲਾਸਟ ਕੀ ਪੰਮੇ
ਹੋਰ ਬੋਲ।
चौदह होगा तो चौदह चौदह होगा तो दे दूंगा, नहीं तो एक पैसा नहीं दूंगा।
ਹੈ ਨਹੀਂ, ਦੋ ਲਊ।
हाँ तो चौदह नहीं हुआ, चौदह नहीं हुआ तो पैसा नहीं दूंगा।
ਹੋਰ ਬੋਲ, ਕਿੱਥੇ ਫਿਰਦਾ ਉਹ? ਨਹੀਂ ਮੈਂ ਕਹਿੰਦਾ ਆਈ ਮੰਡੀ ਹੈ ਸਾਡੀ, ਸ਼ੁ- ਸ਼ੁੱਕਰਵਾਰ ਨੂੰ ਆ ਕੇ ਦੇਖ ਲਈ, ਸੱਤ ਪਸ਼ੂ ਹੁੰਦੇ ਨੇਗੇ ਆਈ ਮੰਡੀ।
ਆਏ ਵੈਸੇ ਸੌਦੇ ਕਰਦੇ ਬਹਿ ਕੇ ਦੇਖ ਲੈ ਕਿਉਂ ਖੋ ਖੋ ਖੇਡਣ ਵਾਲਾ।
ਕੱਚਾ ਕੰਮ ਨਾ ਆਪਾਂ ਕਰੇ ਨਾ ਲੋੜ ਹੈਗੀ ਵੀ ਅਸੀਂ ਕੇਰਾਂ ਵੇਚ ਕੇ ਸਾਲ ਭਰ ਆਉਣਾ ਹੀ ਨਹੀਂ।
ਪੰਮਿਆ ਗੱਲ ਸੁਣ ਲੈ ਯਾਰ, ਜਦ ਦਸ ਦੀ ਕਰਦਾ ਹੈਂ, ਫਿਰ ਕਿੰਨੇ ਦੀ ਕਹਿਣਾ ਪੰਮਿਆ?
ਕਿਵੇਂ ਨਹੀਂ ਹੁੰਦੀ? ਮੈਂ ਫੜਾ ਆਂਦਾ, ਫੜਾ ਆਂਦਾ ਨਹੀਂ। ਇਹ ਤਾਂ ਇਹ ਤਾਂ ਤੈਨੂੰ ਕਿਸੇ ਦਾ ਚੰਨ ਪਤਾ, ਇਹ ਉੱਥੇ ਨਹੀਂ ਜਾਂਦਾ।
ਕਿੰਨੇ ਦੀ ਕਹਿਣਾ ਲਾਸਟ?
ਨਹੀਂ ਹੁੰਦੀ ਨਹੀਂ, ਲਾਸਟ ਇੱਥੇ ਹੀ ਇੱਥੇ ਹੀ ਹੋ ਠੀਕ।
ਲਾਸਟ ਕਿੰਨੇ ਦੇ ਪੰਮਿਆ, ਕਿੰਨੇ ਦੀ? ਉਰੇ ਆ ਜਾ ਤੇਰੇ ਕੇ
ਨਾ ਨਹੀਂ ਤੂੰ ਬਤ ਨਹੀਂ ਗੱਲ ਕੰਮ ਗਲਤ ਗੱਲ ਲੱਗਿਆ ਤਾਂ ਕੀ ਫਾਇਦਾ?
ਪੰਮੇ ਮੈਂ ਕਿਹਾ ਯਾਰ ਦਸ ਦੀ ਕਰ ਦਾਂਗੇ। ਹਾਂ
ਵੱਢ ਕੇ ਜਾਊਗੀ ਵੱਢਦੀ ਹੈਗੀ।
ਨਹੀਂ ਨਹੀਂ ਨਹੀਂ।
ਹਾਂ
ਹਾਂ ਹਾਂ, ਹੋਰ ਮੈਨੂੰ ਤੇਰੀ ਰੋਟੀ ਖਰਾਬ
ਵੜਦੀ ਆ। ਅੱਛਾ
ਹਾਂ,
ਕਰਨ ਦਾ ਕੋਈ ਉਹ ਨਹੀਂ
ਹਾਂ ਹਾਂ, ਇਹ ਤਾਂ ਗੱਲ ਹੈ।
ਕਿਉਂ ਭਾਈਆਂ ਤੋਂ ਸਾਧ ਮੰਡੀ ਦਾ ਇੱਕ ਮਿੰਟ
ਇਹ ਤੈਨੂੰ ਮੈਂ
ਨਹੀਂ ਨਹੀਂ, ਇਹ ਤਾਂ ਗੱਲ ਸਹੀ ਗੱਲ ਆ।
ਇਕੱਠੇ ਮਿਲਦੇ ਨੇ। ਇਹ ਵੀ ਦੇਰਾਂ ਦਾ ਰਹੀ ਹੈ ਪਿੰਡ ਦੇ ਸੀ।
ਉਹਨਾਂ ਵਜਨ ਵਜੂਦ ਦੀ ਬਸ।
ਜੇ ਮੈਂ ਦੁੱਧ ਤੇ ਪਾਈਆ ਵੀ ਘੱਟ ਹੁੰਦਾ, ਮੈਂ ਇਹਨੂੰ ਜਵਾਬ ਦਿੰਦਾ?
ਹਾਂ
ਮੈਂ ਕੌਣ ਜ਼ਿੰਮੇਵਾਰੀ ਲੈਂਦੇ ਨੇ? ਅਗਲਾ ਕਹਿੰਦਾ ਆਪਾਂ ਵੇਚ ਕੇ ਜਾਓ ਯਾਰ।
ਚੱਲ ਵੀ ਆ ਫਿਰ ਹੋਰ ਦੇਖੀਏ ਕੋਈ, ਫਿਰ ਹੋਰ ਜ਼ਰੂਰ।
ਅੱਸੀ।
ਨਹੀਂ ਯਾਰ
ਹੈ
ਕੱਟੇ ਕੱਟਾ ਇਹ ਤਾਂ ਚੱਲੀ ਜਾਂਦਾ ਰਹਿੰਦਾ ਕੰਮ ਹੱਥ ਦਾ ਕੱਟੇ ਦਾ।
ਕਸਰਾਂ ਤਾਂ ਨਿਕਲਦੀਆਂ ਨਹੀਂ ਹੁੰਦੀਆਂ ਕਹਿੰਦਾ ਕਸਰ ਕਸਰ ਤਾਂ ਉਹ ਜਿਹੜਾ ਸਿਰ ਹਿਲਾਉਂਦੇ ਉਹਨਾਂ ਨੂੰ ਵੀ ਨਹੀਂ ਹੁੰਦੀ ਹੈ, ਉਹ ਵੀ ਇੱਕ ਬਹਾਨਾ ਹੀ ਹੁੰਦਾ, ਟਕਬੰਜ ਹੁੰਦਾ ਗਾ। ਐਵੇਂ ਵਹਿਮਾਂ ਭਰਮਾਂ ਚ ਪਾਉਂਦੇ ਆ ਲੋਕ।
ਦੇਖ ਲਓ ਯਾਰ ਜੋਰੇ, ਜੇ ਕੋਈ ਗੱਲ ਹੈ ਗੱਲ ਤਾਂ ਕਰਦੇ ਨੇ ਭਰਾਵਾ, ਨਹੀਂ ਤੇਰੀ ਮਰਜ਼ੀ ਹੈ।
ਨਹੀਂ,
ਹੂੰ
ਕੱਟਾ ਮੇਰਾ ਵਿਕਦਾ ਕਿੱਲੇ ਤੇ ਵਿਕਦਾ।
ਚੱਲ ਭਾਈ ਕਿੱਲੇ ਦੇ ਵੇਚਦੇ ਫਿਰ ਇੱਥੇ ਇੱਥੇ ਕਰਨਾ ਸੀ ਤਾਂ ਕਿੱਲੇ ਦੇ ਵੇਚਦੇ ਸੀ।
ਆ ਖੜਾ ਗਾ ਅੱਸੀ ਹਜ਼ਾਰ ਰੁਪਇਆ ਕੱਟਾ ਤਾਂ ਧਰਤਾ ਸੀ।
ਹੂੰ ਹੂੰ ਅੱਛਾ
ਕਹਿੰਦਾ ਲੱਖ ਤੋਂ ਘੱਟ ਦੇਣਾ ਨਹੀਂ। ਕੱਟਾ ਉੱਥੇ ਪਿਆ। ਹਾਂ, ਉਹ ਮੇਰੇ ਚਾਚੇ ਦਾ ਮੁੰਡਾ ਪਟਵਾਰੀ ਆ, ਉਹ ਸਾਰੇ ਡਾਕਟਰ ਡੂਕਟਰ ਸਾਰੇ ਜਾਣਦੇ ਆਪਣੇ ਪਿੰਡਾਂ ਦੇ।
ਹੂੰ ਫੜਾ ਓਏ ਜੋਰਿਆ ਹੈ ਜੋਰਿਆ ਠੀਕ ਆ ਬਾਈ।
ਗੱਤੇ ਫੜਾਵੇ ਮੁੰਡਿਆ।
ਚਲ ਆ ਜੋਰਾ।
ਨਹੀਂ ਨਹੀਂ, ਐ ਨਹੀਂ।
ਮੇਰੀ ਗੱਲ ਸੁਣ ਲੈ ਪਹਿਲਾਂ, ਪਹਿਲਾਂ ਮੇਰੀ ਗੱਲ ਸੁਣ ਲੈ।
ਐ ਖੋ ਖੋ ਕੇ ਨਹੀਂ ਭਾਈ।
ਉਰੇ ਨਹੀਂ ਖੋ ਕੇ ਨਹੀਂ ਭਾਈ, ਮੇਰੀ ਗੱਲ ਤਾਂ ਸੁਣ ਲੈ। ਉਰੇ ਆ। ਉੱਥੇ ਗਾਹਕ ਖੜਾ ਗਾ, ਆ ਜਾ। ਜੇ ਚੱਲ ਗਿਆ ਤੇ ਹਜ਼ਾਰ ਦੋ ਹਜ਼ਾਰ ਉੱਤੇ ਵੱਜਿਆ ਮਾਰ ਦੂੰਗਾ। ਆ ਚੱਲ ਗਏ, ਆ ਜਾ ਯਾਰ। ਇਹ ਤਾਂ ਹੁਣ ਇੱਕ
कसाई कसाई साठ लगाएंगे इसके। अरे दूंगा जितने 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 कह दिए तो दूंगा।
ਉਰੇ ਜੋਰੇ ਉਰੇ ਤਾਂ ਆ ਲਿਆ। ਮੈਂ ਗੱਲ ਸੁਣ ਲੈ ਮੇਰੀ। ਲੈ ਪੈਸੇ ਦੇ ਇੱਕ ਮਿੰਟ।
साठ हजार दे रहे थे अभी काटने वाले अभी
ਕਿਹਨੂੰ? ਤੇ ਤੂੰ ਕਿਹੜਾ ਕੱਟਣ ਵਾਲਾ ਜਾਂ ਕੋਈ ਉਹਨੇ ਤੂੰ ਤਾਂ ਰੱਖਣ ਵਾਲਾ
तो मैं पालने वाले तो दस हजार फालतू दे रही हूँ।
ਆ। ਫਿਰ ਫਿਰ ਦਸ ਦਸ ਦੇ।
दे दे कट्टा ले लो।
ਹੈ
और महीने मिले तो मैंने कट्टा लिए लो दे
ਉਹ ਮੱਝ ਦੀ ਗਰੀਸ
ਹੂੰ, ਇਹ ਤਾਂ ਮਾਲ
दी।
ਕਰੂਗੀ, ਇਹ ਤਾਂ ਪੱਤੇ ਖਾ।
ਹੀ ਪੂਰਾ ਕਰਨਾ ਇਹਨੇ ਤਾਂ, ਗੱਡੀ 'ਚ ਗੇੜਾ ਨਾ ਖਾਵੇ।
ਹਾਂ ਲੈ ਜੋਰੇ, ਹੁਣ ਤੂੰ ਵੀ ਭਾਈ ਬਣ ਕੇ ਰੱਖ ਲਈ। ਲੈ ਫੜ।
ਮੈਂ ਦੱਸੋ।
ਨਾ ਤੇਰੀਆਂ ਨੇ ਇਹਦੀਆਂ ਦੋ ਉੱਤੇ ਆ ਬਸ।
अबे नहीं नहीं, उत्ते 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 का चक्कर छोड़।
ਨਹੀਂ ਨਹੀਂ ਨਹੀਂ, ਐ ਨਹੀਂ, ਐ ਨਹੀਂ ਹੁੰਦਾ। ਪੱਟਾ ਬਾਹਰ ਰੁਪਏ ਨਾ ਦੇ।
ਉਹ ਕੋਈ ਜੱਗੋ ਜਣਾ ਸੌਦਾ ਤਾਂ ਹੋਣ ਦਿਓ, ਤੁਹਾਡਾ ਰਹੇ ਨਾ ਭੋਰਾ। ਜੋਰੇ ਠੀਕ ਆ ਬਾਈ ਯਾਰ, ਰੱਖ ਲੈ ਬਾਈ ਬਣ ਕੇ। ਮੰਨ ਜਾ, ਅੱਜ ਤਾਂ ਮਾਸੀ ਦਾ ਮੁੰਡਾ ਕਰਕੇ ਮੰਨ ਜਾ।
ਨਹੀਂ
ਕਰ ਲਓ ਥੋੜਾ ਬਹੁਤਾ ਫਰਕ ਫਰਕ ਜਿਹੜਾ ਹੈਗਾ ਕੱਢ ਲਓ।
ਹਾਂ
नौ ग्यारह
ਹਾਂ ਨਹੀਂ, ਮੈਂ ਤੈਨੂੰ ਉਹਦੀ ਫੜਾ ਦਿੰਦਾ ਕੱਟਾ।
ਉਹ ਠੀਕ ਹੈ ਜੋਰੇ।
ਤੂੰ ਵੱਧ ਲਾ ਕੇ ਮੈਨੂੰ ਘੱਟ ਨਾ ਕਹਿ, ਹੁਣ ਤੂੰ ਵਧਾ ਕੇ ਲੈ ਲਾ ਲੈ ਲਾ।
सत्रह अठारह उन्नीस बीस इक्कीस बाईस छब्बीस।
ਬੰਦਾ ਕਹਿੰਦਾ ਮੈਂ ਲੱਖ ਤੋਂ ਘੱਟ ਦੇਣਾ ਨਹੀਂ।
ਲੈ ਜੇ ਤਾਂ ਤੇਰਾ ਚਿੱਤ ਕਰਦਾ ਤਾਂ ਦੇ ਦੇ ਬਾਈ।
ਆ ਕੀ ਹੈ ਇਹ?
ਸੱਤਰ ਆ ਇਹ।
ਕਿਆ ਦੰਦ ਹੋ ਗਿਆ?
नहीं नहीं बस दलाली ले लो,
ਉਰੇ ਫੜਾ ਯਾਰ ਇੱਕ ਮਿੰਟ। ਉਹ ਖੜਦਾ ਜਾ ਜੰਮਿਆ।
ਉਹ ਇਹਨੂੰ ਫੜਾ ਦੇ, ਆ ਫੜਾ ਦੇ, ਇਹਦਾ ਮਨ ਘਟਦਾ ਹੈਗਾ।
दलाली ले लो।
ਐਡੇ ਜਿਗਰੇ ਵਾਲਾ ਕਿੱਥੇ?
ਪਰ ਡੰਗਰ ਪਾਲਣੇ ਬਹੁਤ ਔਖੇ ਹੈਗੇ।
अभी क्या करे यार, दलाली ले
ਦਲਾਲੀ ਕੀ ਗੱਲ ਆ?
ਮੈਂ ਫੜ ਜੋਰੇ।
ਆ ਕੀ ਕਰਤਾ?
ਬਹੱਤਰ।
ਨਹੀਂ ਨਹੀਂ,
ਉਹ ਠੀਕ ਆ ਹੁਣ।
ਮੈਂ ਇਹਨੂੰ ਤੂੰ ਛਿਹੱਤਰ ਹਜ਼ਾਰ ਰੁਪਏ ਲਾ ਕੇ ਬਹੱਤਰ
ਉਹ ਪਝੱਤਰ ਕਿਹਾ ਸੀ ਯਾਰ, ਕਿਉਂ ਉਹੀ ਗੱਲ ਆ ਜੋਰੇ ਯਾਰ, ਹੁਣ ਕੋਈ ਗੱਲ ਆ ਇਹ?
ਨਹੀਂ, ਮੈਂ ਵੇਚਣਾ ਨਹੀਂ ਗਾ।
ला ला नहीं बेचना
ਲੈ ਲੈ ਵੀ ਲੈ ਫੜਦਾ ਵੀ।
तो ले
ਕੀ ਲੋੜ ਹੈਗੀ? ਅੱਸੀ ਪਚਾਸੀ ਹਜ਼ਾਰ ਰੁਪਏ ਮੈਨੂੰ ਦਿੰਦੇ ਸੀਗੇ।
ਕੀ ਫਰਕ ਰਹਿ ਗਿਆ ਹੁਣ? ਕੱਢ ਲਓ ਹੁਣ, ਵਧੀਆ ਵਿਕਦਾ।
ਕਿਸੇ ਗੱਲ ਦਾ ਘਾਟਾ ਨਹੀਂ ਬਾਈ, ਕਿਸੇ ਹਰੇਕ ਚੀਜ਼ ਮਿਲਦੀ ਹੈ।
ਹਾਂ,
ਠੀਕ ਹੈ ਜੋਰੇ ਯਾਰ ਬਾਈ, ਹੁਣ ਤਾਂ ਤੂੰ ਉਹੀ ਗੱਲ ਕਰੀ ਜਾਂਦਾ।
हाँ मैं रख लूँ।
ਮਾਝੀ ਦੁੱਧ ਨੂੰ ਫਿਰਦਾ।
ਹੂੰ
हाँ
ਕਰ ਲੋ, ਰਲਦਾ ਮਿਲਦਾ ਕਰ
ਨਹੀਂ,
अब हो गया बारह हजार फालतू।
ਲੋ। ਉਹ ਲੈਲਾ ਹਾਜੀ
ਇਹਨੇ ਬਾਈ ਮੈਂ ਤਾਂ ਛਿਹੱਤਰ ਹਜ਼ਾਰ ਰੁਪਏ ਲਾਏ
ਜੋੜ ਉੱਤੇ ਲਾਤਾ।
ਪਝੱਤਰ ਪਝੱਤਰ ਕਿਹਾ ਸੀ
ਸੀ, ਛਿਹੱਤਰ ਲਾ ਕੇ ਮੈਨੂੰ ਸੱਤਰ ਲਾਉਂਦਾ, ਹੁਣ ਬਹੱਤਰ ਲਾਉਂਦਾ।
ओ हमने
ਉਹ ਪਝੱਤਰ। ਮੈਂ ਤਾਂ ਕਹਿੰਦਾ ਵੀ ਲੱਖ ਦੇ ਪੈਕੇਜ ਹੁਣ ਅਗਲਾ ਹੀ ਨਹੀਂ ਲੈਂਦਾ।
ਐ ਨਹੀਂ ਹੁੰਦਾ
ਹੁਣ ਦੱਸ, ਮੈਂ ਤਾਂ ਕਹਿੰਦਾ ਤੇਰਾ ਲੱਖ ਦਾ ਪੈਕੇਜ
ਨਹੀਂ ਲੈਂਦਾ, ਨਹੀਂ ਲੈਂਦਾ ਨਾ ਲਵੇ,
ਜੋੜ ਤੇ ਕਹਤਾ
ਜੋੜ ਉੱਤੇ ਕਹਿੰਦਾ ਯਾਰ, ਹੁਣ
ਸਾਡੇ ਭੈਣ ਦਾ ਕਰਾ
ਨਾ ਲਵੇ ਫਿਰ।
ਲੈਂਦਾ ਨਹੀਂ। ਸਾਢੇ ਪੰਜ ਤਾਂ ਮੈਂ ਪਹਿਲਾਂ ਹੀ ਕਹਿੰਦਾ ਸੀ ਇਹਨੂੰ, ਉਹ ਨਹੀਂ ਨਾ ਲੈਂਦਾ।
ਉਹ ਨਗਾਸ ਲਾ ਇਹਨਾਂ ਪੁੱਛਦਾ ਲਾਂਗ।
ਹੂੰ
हजार निकला है तीन को सत्तर का है।
ਔਰ ਲਈ ਇੱਕ ਵੀਹ। ਆ ਜਾਓ ਜੀ।
ਕਿੰਨੇ ਦੀ?
ਸਿੱਧੀ ਆਉਂਦੀ ਆ।
ਕਿੰਨੇ ਦੀ? ਕਿੰਨੇ ਦੀ?
ਅੱਸੀ ਦੀ ਕਰਦੀ ਸੀ ਨਹੀਂ।
ਅੱਛਾ, ਫੇਰ ਹੁਣ
ਆਪਾਂ ਦੇ ਰੁਪਈਏ ਮੋੜ ਤੇ ਕਹਿੰਦਾ ਸਿੱਧੀ ਆਉਂਦੀ ਆ।
ਤੂੰ ਘੱਟ ਵੱਧ ਕਰਕੇ ਚਲਾ ਦਗੇ।
अस्सी की हो गई थी, दो थाने हैं इसके।
ਓਏ ਆਹ, ਪਰ ਮੈਂ ਇਹਨੂੰ ਐਂ ਪੁੱਛਦਾ, ਮੈਂ ਘੱਟ ਵੱਧ ਕਰਕੇ ਚਲਾ ਦਗੇ। ਲੈ।
काट ले लो देंगे।
ਅੱਛਾ,
एक।
ਇਹ ਲੈ।
एक बार।
ਆ ਜਾ, ਇੱਕ ਇਹ ਨਹੀਂ ਦੇਣੀ ਤੈਨੂੰ ਇਹਨਾਂ ਨੇ ਇਹਨੇ ਦੀ। ਹਾਂ
ਤਾਂ ਵੀ ਸਾਡਾ ਕਿਹੜਾ ਜੀ ਕਰਦਾ ਵਾ ਗਾਹਕ ਨੂੰ ਮੋੜਨ ਨੂੰ ਕਿਹਦਾ ਮਰਜ਼ੀ।
ਹਾਂ, ਇਹ ਤਾਂ ਗੱਲ ਹੈਗੀ ਆ ਬਾਈ ਯਾਰ।
ਜਿਹੜੇ ਹਿਸਾਬ ਚ ਹੁਣ ਤੂੰ ਕਹਿੰਦਾ ਪੰਜ ਸੱਤ ਹਜ਼ਾਰ ਥੱਲੇ ਨੂੰ ਜਾਂਦੇ ਆ।
ਅੱਛਾ, ਬਸ ਦੀ ਗੱਲ ਨਹੀਂ, ਗੱਲ ਤਾਂ ਉਹੀ ਆ।
ਨਹੀਂ ਤਾਂ
ਜਾਣੀ ਮਾਲਕ ਕਹਿੰਦਾ।
ਪਤਾ ਨਹੀਂ ਹੋ ਗਈ ਤਾਂ ਹੈ।
ਨਹੀਂ ਭਰਾ ਨਹੀਂ, ਚਾਹ ਪਾਣੀ ਦੱਸ।
ਫਿਰ ਹੋਰ ਬਸ ਓਕੇ, ਧੰਨਵਾਦ ਆ। ਫਿਰ ਹੋਰ ਤੁਹਾਡਾ ਕੀ ਮੈਂ ਖਿਆਲ ਆ?
ਯਾਰ ਇਹ ਤਾਂ ਹੁਣ ਤੈਨੂੰ ਜਮਾਂ ਸਿਰੇ ਵਾਲੀ ਗੱਲ ਕਹਿਤੀ ਮੁੰਡੇ ਨੇ, ਉਹ ਵੀ ਉਹਨੇ ਕਹਿਤੀ, ਚੱਲ ਮੈਂ ਕਹਿਤੀ ਕਹਿਤੀ।
ਆ ਲੈ ਚਾਹ ਪੀ ਤੂੰ
ਹਾਂ
ਚੱਲ ਬਸ।
ਪੀ ਲੋ ਯਾਰ।
ਨਹੀਂ ਨਹੀਂ ਆ ਵੀ ਚੱਲ ਇਹ ਤਾਂ ਹੁਣ ਇੱਕ ਤਰ੍ਹਾਂ ਜਮਾਂ ਹੀ ਸਿਰੇ ਵਾਲਾ ਮਾਲਕ ਆ।
ਉਹ ਯਾਰ ਗੱਲ ਤਾਂ ਉਹੀ ਆ, ਹੁਣ ਕੀ ਕਰੀਏ ਭੈਣ ਦਾ ਯਾਰ।
ਪੀ ਲੈ ਯਾਰ।
ਪੀ ਲਾ, ਪੀ ਲਾ, ਕੋਈ ਨੀ।